Punjab ਸਰਕਾਰ ਦੋ ਅਕਤੂਬਰ ਤੋਂ punjab 'ਚ ਮੁੱਖ ਮੰਤਰੀ ਸਿਹਤ ਯੋਜਨਾ ਤਹਿਤ ਦਸ ਲੱਖ ਰੁਪਏ ਤੱਕ ਦਾ ਮੁਫਤ ਇਲਾਜ ਸ਼ੁਰੂ ਕਰਨ ਜਾ ਰਹੀ ਹੈ। ਬਿਮਾਰੀਆਂ 'ਚ ਪੈਸੇ ਨਾ ਹੋਣ ਦੀ ਹਾਲਤ 'ਚ ਪਰਿਵਾਰਾਂ ਦੀ ਮਦਦ ਹੁਣ punjab ਸਰਕਾਰ ਕਰੇਗੀ।
ਦਸ ਲੱਖ ਰੁਪਈਆ ਪਰ ਪਰਿਵਾਰ ਜਿਹੜੀ ਸਿਹਤ ਬੀਮਾ ਦੋ ਅਕਤੂਬਰ ਤੋਂ ਲਾਗੂ ਹੋ ਜਾਊਗੀ ਹਰ ਪਰਿਵਾਰ ਨੂੰ। ਕੋਈ ਫਾਰਮ ਨਹੀਂ ਭਰਨਾ, ਕੋਈ ਨੀਲਾ ਕਾਰਡ, ਪੀਲਾ ਕਾਰਡ, ਹਰਾ ਕਾਰਡ ਨਹੀਂ, ਬਸ ਆਧਾਰ ਕਾਰਡ ਤੇ ਵੋਟਰ ਕਾਰਡ ਚਾਹੀਦਾ ਹੈ। ਤੁਹਾਡਾ ਹੈਲਥ ਕਾਰਡ ਬਣ ਜਾਊ। ਜੇ ਉਹ ਵੀ ਨਹੀਂ ਬਣਿਆ ਹੋਇਆ ਤਾਂ ਵੀ ਰੱਬ ਨਾ ਕਰੇ ਕੋਈ ਬਿਮਾਰੀ ਹੋ ਜੇ ਤਾਂ ਹਸਪਤਾਲ ਜਾਓ, ਇਲਾਜ ਕਰਾ ਕੇ ਘਰੇ ਆ ਜਾਓ, ਬਾਕੀ ਸਾਰਾ ਹਿਸਾਬ ਜਿਹੜਾ punjab ਸਰਕਾਰ ਕਰੂਗੀ। ਇਹ ਦੁਨੀਆ ਦੀ ਸਭ ਤੋਂ ਬੈਸਟ ਹੈਲਥ ਸਰਵਿਸ ਹੈ।
ਇਹ ਇਲਾਜ ਪੂਰੀ ਤਰ੍ਹਾਂ ਕੈਸ਼ਲੈਸ ਅਤੇ ਪੇਪਰਲੈਸ ਹੋਵੇਗਾ। ਸਰਕਾਰੀ ਕਰਮਚਾਰੀ ਅਤੇ ਪੈਨਸ਼ਨਰਾਂ ਸਮੇਤ ਸੂਬੇ ਦੇ ਅਸਲ ਵਸਨੀਕਾਂ ਨੂੰ ਮੁੱਖ ਮੰਤਰੀ ਸਿਹਤ ਯੋਜਨਾ ਹੈਲਥ ਕਾਰਡ ਜਾਰੀ ਕੀਤੇ ਜਾਣਗੇ ਤੇ ਇਸ ਸਕੀਮ ਦੇ ਤਹਿਤ punjab ਸਰਕਾਰ ਸਰਕਾਰੀ ਹਸਪਤਾਲਾਂ ਦੇ ਨਾਲ ਨਿੱਜੀ ਹਸਪਤਾਲਾਂ 'ਚ ਵੀ ਲਾਭਪਾਤਰੀਆਂ ਦਾ ਮੁਫਤ ਇਲਾਜ ਕਰਵਾਏਗੀ।
ਇਹਨਾਂ ਦੇ ਅਹ, ਹੈਗਾ ਲੱਖ ਰੁਪਇਆ ਇਹਨੂੰ ਨਾਨਕੇ ਨਾਲ ਲੱਖ ਰੁਪਇਆ। ਨਹੀਂ, ਉੱਥੇ ਮੁੰਡਾ ਜ਼ਿੰਮੇਵਾਰ ਮੁੰਡਾ।
ਬੋਰੇ ਲਾ ਕੇ ਘਰ ਦੇ ਮੂਹਰੇ ਉਹਨਾਂ ਨੇ ਪਾਣੀ ਰੋਕਿਆ ਤੇ ਬੋਰਿਆਂ ਨਾਲ ਕਿੰਨਾ ਕੁ ਚਿਰ ਰੁਕੂਗਾ? ਉਹ ਇਹਨਾਂ ਨੂੰ ਅਸੀਂ ਕਹਿੰਦੇ ਕਿ ਅਹ ਪਿਆਰ ਦੇ ਨਾਲ ਇਹਨਾਂ ਦੇ ਬੱਚਿਆਂ ਦੇ ਨਾਲ ਜਿੱਥੇ ਹੈਗਾ ਉਹਨਾਂ ਨੂੰ, ਕਿਉਂਕਿ ਪਾਣੀ ਹੁਣ ਇੱਕ ਨੱਬੇ ਆ ਰਿਹਾ, ਉਹਦੇ ਨਾਲ ਪਾਣੀ ਜ਼ਰੂਰ ਵਧੂਗਾ, ਪਰ ਮੋਹਰੋਂ ਮੋਹਰੋਂ ਕੱਢ ਰਹੇ ਆ ਪਾਣੀ, ਪਰ ਫਿਰ ਵੀ ਪਾਣੀ ਪਾਣੀ ਤਾਂ ਹੁਣ ਕੱਢ ਰਹੇ ਆ ਇੱਕ ਪਚਾਸੀ ਤੇ ਕੱਢ ਰਹੇ।
ਵਾਹਿਗੁਰੂ। ਇਹਨਾਂ ਦੇ ਅਹ, ਹੈਗਾ ਲੱਖ ਰੁਪਇਆ ਇਹਨੂੰ ਨਾਨਕੇ ਨਾਲ ਲੱਖ ਰੁਪਇਆ। ਨਹੀਂ, ਉੱਥੇ ਮੁੰਡਾ ਜ਼ਿੰਮੇਵਾਰ ਮੁੰਡਾ।
ਬੋਰੇ ਲਾ ਕੇ ਘਰ ਦੇ ਮੋਹਰੇ ਉਹਨਾਂ ਨੇ ਪਾਣੀ ਰੋਕਿਆ, ਤੇ ਬੋਰਿਆਂ ਨਾਲ ਕਿੰਨਾ ਕੁ ਚਿਰ ਰੁਕੂਗਾ? ਉਹ ਇਹਨਾਂ ਨੂੰ ਅਸੀਂ ਕਹਿੰਦੇ ਹਾਂ ਪਿਆਰ ਦੇ ਨਾਲ ਇਹਨਾਂ ਦੇ ਬੱਚਿਆਂ ਦੇ ਘਰ ਦੇਖੋ ਹੈਗਾ ਉਹਨਾਂ ਨੂੰ, ਕਿਉਂਕਿ ਪਾਣੀ ਹੁਣ ਇੱਕ ਨੱਬੇ ਆ ਰਿਹਾ, ਉਹਦੇ ਨਾਲ ਪਾਣੀ ਜ਼ਰੂਰ ਵਧੂਗਾ। ਪਰ ਮੋਹਰੋਂ ਮੋਹਰੋਂ ਕੱਢ ਰਹੇ ਆ ਪਾਣੀ, ਪਰ ਫਿਰ ਵੀ ਪਾਣੀ
ਥੋੜਾ ਥੋੜਾ ਬੰਨ ਲਿਆ ਰਾਤ ਦਾ ਹੀ ਕੱਲ ਦੇ।
ਪਾਣੀ ਤਾਂ ਹੁਣ ਕੱਢ ਰਹੇ ਆ ਇੱਕ ਪਚਾਸੀ ਤੇ ਕੱਢ ਰਹੇ।
ਵਾਹਿਗੁਰੂ। ਇਹਨਾਂ ਦੇ ਅਹ, ਹੈਗਾ ਲੱਖ ਵਰਿਆਂ ਇਹਨੂੰ ਨਾਨਕ ਇਹਨਾਂ ਦੇ ਲੱਖ ਵਰਿਆਂ ਨਹੀਂ ਉੱਥੇ ਮੁੰਡਾ ਜ਼ਿੰਮੇਵਾਰ ਮੁੰਡਾ।
ਬੋਰੇ ਲਾ ਕੇ ਘਰ ਦੇ ਮੋਹਰੇ ਉਹਨਾਂ ਨੇ ਪਾਣੀ ਰੋਕਿਆ, ਤੇ ਬੋਰਿਆਂ ਨਾਲ ਕਿੰਨਾ ਕੁ ਚਿਰ ਰੁਕੂਗਾ? ਉਹ ਇਹਨਾਂ ਨੂੰ ਅਸੀਂ ਕਹਿੰਦੇ ਹਾਂ ਪਿਆਰ ਦੇ ਨਾਲ ਇਹਨਾਂ ਦੇ ਬੱਚਿਆਂ ਦੇ ਘਰ ਦੇਖੋ ਹੈਗਾ ਉਹਨਾਂ ਨੂੰ, ਕਿਉਂਕਿ ਪਾਣੀ ਹੁਣ ਇੱਕ ਨੱਬੇ ਆ ਰਿਹਾ, ਉਹਦੇ ਨਾਲ ਪਾਣੀ ਜ਼ਰੂਰ ਵਧੂਗਾ। ਪਰ ਮੋਹਰੋਂ ਮੋਹਰੋਂ ਕੱਢ ਰਹੇ ਆ ਪਾਣੀ, ਪਰ ਫਿਰ ਵੀ ਪਾਣੀ
ਥੋੜਾ ਥੋੜਾ ਬੰਨ ਲਿਆ ਰਾਤ ਦਾ ਹੀ ਕੱਲ ਦੇ।
ਪਾਣੀ ਤਾਂ ਹੁਣ ਕੱਢ ਰਹੇ ਆ ਇੱਕ ਪਚਾਸੀ ਤੇ ਕੱਢ ਰਹੇ।
ਵਾਹਿਗੁਰੂ। ਇਹਨਾਂ ਦੇ ਅਹ, ਹੈਗਾ ਲੱਖ ਵਰਿਆਂ ਇਹਨੂੰ ਨਾਨਕ ਇਹਨਾਂ ਦੇ ਲੱਖ ਵਰਿਆਂ ਨਹੀਂ ਉੱਥੇ ਮੁੰਡਾ ਜ਼ਿੰਮੇਵਾਰ ਮੁੰਡਾ।
ਬੋਰੇ ਲਾ ਕੇ ਘਰ ਦੇ ਮੋਹਰੇ ਉਹਨਾਂ ਨੇ ਪਾਣੀ ਰੋਕਿਆ, ਤੇ ਬੋਰਿਆਂ ਨਾਲ ਕਿੰਨਾ ਕੁ ਚਿਰ ਰੁਕੂਗਾ? ਉਹ ਇਹਨਾਂ ਨੂੰ ਅਸੀਂ ਕਹਿੰਦੇ ਹਾਂ ਪਿਆਰ ਦੇ ਨਾਲ ਇਹਨਾਂ ਦੇ ਬੱਚਿਆਂ ਦੇ ਘਰ ਦੇਖੋ ਹੈਗਾ ਉਹਨਾਂ ਨੂੰ, ਕਿਉਂਕਿ ਪਾਣੀ ਹੁਣ ਇੱਕ ਨੱਬੇ ਆ ਰਿਹਾ, ਉਹਦੇ ਨਾਲ ਪਾਣੀ ਜ਼ਰੂਰ ਵਧੂਗਾ। ਪਰ ਮੋਹਰੋਂ ਮੋਹਰੋਂ ਕੱਢ ਰਹੇ ਆ ਪਾਣੀ, ਪਰ ਫਿਰ ਵੀ ਪਾਣੀ
ਥੋੜਾ ਥੋੜਾ ਬੰਨ ਲਿਆ ਰਾਤ ਦਾ ਹੀ ਕੱਲ ਦੇ।
ਪਾਣੀ ਤਾਂ ਹੁਣ ਕੱਢ ਰਹੇ ਆ ਇੱਕ ਪਚਾਸੀ ਤੇ ਕੱਢ ਰਹੇ।
ਵਾਹਿਗੁਰੂ। ਇਹਨਾਂ ਦੇ ਅਹ, ਹੈਗਾ ਲੱਖ ਰੁਪਇਆ ਇਹਨੂੰ ਨਾਨਕੇ ਨਾਲ ਲੱਖ ਰੁਪਇਆ। ਨਹੀਂ, ਉੱਥੇ ਮੁੰਡਾ ਜ਼ਿੰਮੇਵਾਰ ਮੁੰਡਾ।
ਬੋਰੇ ਲਾ ਕੇ ਘਰ ਦੇ ਮੋਹਰੇ ਉਹਨਾਂ ਨੇ ਪਾਣੀ ਰੋਕਿਆ ਤੇ ਬੋਰਿਆਂ ਨਾਲ ਕਿੰਨਾ ਕੁ ਚਿਰ ਰੁਕੂਗਾ? ਉਹ ਇਹਨਾਂ ਨੂੰ ਅਸੀਂ ਕਹਿੰਦੇ ਹਾਂ, ਪਿਆਰ ਦੇ ਨਾਲ ਇਹਨਾਂ ਦੇ ਬੱਚਿਆਂ ਦੇ ਜਿੱਥੋਂ ਹੈਗਾ ਉਹਨਾਂ ਨੂੰ, ਕਿਉਂਕਿ ਪਾਣੀ ਹੁਣ ਇੱਕ ਨੱਬੇ ਆ ਰਿਹਾ, ਉਹਦੇ ਨਾਲ ਪਾਣੀ ਜ਼ਰੂਰ ਵਧੂਗਾ। ਪਰ ਮੋਹਰੋਂ ਮੋਹਰੋਂ ਕੱਢ ਰਹੇ ਆ ਪਾਣੀ, ਪਰ ਫਿਰ ਵੀ ਪਾਣੀ
ਥੋੜਾ ਥੋੜਾ ਕੱਢਦੇ ਆ ਰਾਤ ਦਾ ਹੀ ਕੱਲ ਦੇ।
ਪਾਣੀ ਤਾਂ ਹੁਣ ਕੱਢ ਰਹੇ ਆ ਇੱਕ ਪਚਾਸੀ ਤੇ।
ਵਾਹਿਗੁਰੂ। ਇਹਨਾਂ ਦੇ ਅਹ, ਹੈਗਾ ਲੱਖ ਰੁਪਇਆ ਇਹਨੂੰ ਨਾਨਕੇ ਨਾਲ ਲੱਖ ਰੁਪਇਆ। ਨਹੀਂ, ਉੱਥੇ ਮੁੰਡਾ ਜ਼ਿੰਮੇਵਾਰ ਮੁੰਡਾ।
ਬੋਰੇ ਲਾ ਕੇ ਘਰ ਦੇ ਮੋਹਰੇ ਉਹਨਾਂ ਨੇ ਪਾਣੀ ਰੋਕਿਆ ਤੇ ਬੋਰਿਆਂ ਨਾਲ ਕਿੰਨਾ ਕੁ ਚਿਰ ਰੁਕੂਗਾ? ਉਹ ਇਹਨਾਂ ਨੂੰ ਅਸੀਂ ਕਹਿੰਦੇ ਹਾਂ, ਪਿਆਰ ਦੇ ਨਾਲ ਇਹਨਾਂ ਦੇ ਬੱਚਿਆਂ ਦੇ ਜਿੱਥੋਂ ਹੈਗਾ ਉਹਨਾਂ ਨੂੰ, ਕਿਉਂਕਿ ਪਾਣੀ ਹੁਣ ਇੱਕ ਨੱਬੇ ਆ ਰਿਹਾ, ਉਹਦੇ ਨਾਲ ਪਾਣੀ ਜ਼ਰੂਰ ਵਧੂਗਾ। ਪਰ ਮੋਹਰੋਂ ਮੋਹਰੋਂ ਕੱਢ ਰਹੇ ਆ ਪਾਣੀ, ਪਰ ਫਿਰ ਵੀ ਪਾਣੀ
ਥੋੜਾ ਥੋੜਾ ਕੱਢਦੇ ਆ ਰਾਤ ਦਾ ਹੀ ਕੱਲ ਦੇ।
ਪਾਣੀ ਤਾਂ ਹੁਣ ਕੱਢ ਰਹੇ ਆ ਇੱਕ ਪਚਾਸੀ ਤੇ।
ਇਹਨਾਂ ਦੇ ਅਹ, ਹੈਗਾ ਲੱਖ ਰੁਪਇਆ ਇਹਨੂੰ ਨਾਨਕੇ ਨਾਲ ਲੱਖ ਰੁਪਇਆ। ਨਹੀਂ, ਉੱਥੇ ਮੁੰਡਾ ਜ਼ਿੰਮੇਵਾਰ ਮੁੰਡਾ।
ਬੋਰੇ ਲਾ ਕੇ ਘਰ ਦੇ ਮੋਹਰੇ ਉਹਨਾਂ ਨੇ ਪਾਣੀ ਰੋਕਿਆ ਤੇ ਬੋਰਿਆਂ ਨਾਲ ਕਿੰਨਾ ਕੁ ਚਿਰ ਰੁਕੂਗਾ? ਉਹ ਇਹਨਾਂ ਨੂੰ ਅਸੀਂ ਕਹਿੰਦੇ ਹਾਂ, ਪਿਆਰ ਦੇ ਨਾਲ ਇਹਨਾਂ ਦੇ ਬੱਚਿਆਂ ਦੇ ਜਿੱਥੋਂ ਹੈਗਾ ਉਹਨਾਂ ਨੂੰ, ਕਿਉਂਕਿ ਪਾਣੀ ਹੁਣ ਇੱਕ ਨੱਬੇ ਆ ਰਿਹਾ, ਉਹਦੇ ਨਾਲ ਪਾਣੀ ਜ਼ਰੂਰ ਵਧੂਗਾ। ਪਰ ਮੋਹਰੋਂ ਮੋਹਰੋਂ ਕੱਢ ਰਹੇ ਆ ਪਾਣੀ, ਪਰ ਫਿਰ ਵੀ ਪਾਣੀ
ਥੋੜਾ ਥੋੜਾ ਕੱਢਦੇ ਆ ਰਾਤ ਦਾ ਹੀ ਕੱਲ ਦੇ।
ਪਾਣੀ ਤਾਂ ਹੁਣ ਕੱਢ ਰਹੇ ਆ ਇੱਕ ਪਚਾਸੀ ਤੇ।
ਵਾਹਿਗੁਰੂ। ਇਹਨਾਂ ਦੇ ਅਹ, ਹੈਗਾ ਲੱਖ ਰੁਪਇਆ ਇਹਨੂੰ ਨਾਨਕੇ ਨਾਲ ਲੱਖ ਰੁਪਇਆ। ਨਹੀਂ, ਉੱਥੇ ਮੁੰਡਾ ਜ਼ਿੰਮੇਵਾਰ ਮੁੰਡਾ।
ਬੋਰੇ ਲਾ ਕੇ ਘਰ ਦੇ ਮੋਹਰੇ ਉਹਨਾਂ ਨੇ ਪਾਣੀ ਰੋਕਿਆ ਤੇ ਬੋਰਿਆਂ ਨਾਲ ਕਿੰਨਾ ਕੁ ਚਿਰ ਰੁਕੂਗਾ? ਉਹ ਇਹਨਾਂ ਨੂੰ ਅਸੀਂ ਕਹਿੰਦੇ ਹਾਂ, ਪਿਆਰ ਦੇ ਨਾਲ ਇਹਨਾਂ ਦੇ ਬੱਚਿਆਂ ਦੇ ਜਿੱਥੋਂ ਹੈਗਾ ਉਹਨਾਂ ਨੂੰ, ਕਿਉਂਕਿ ਪਾਣੀ ਹੁਣ ਇੱਕ ਨੱਬੇ ਆ ਰਿਹਾ, ਉਹਦੇ ਨਾਲ ਪਾਣੀ ਜ਼ਰੂਰ ਵਧੂਗਾ। ਪਰ ਮੋਹਰੋਂ ਮੋਹਰੋਂ ਕੱਢ ਰਹੇ ਆ ਪਾਣੀ, ਪਰ ਫਿਰ ਵੀ ਪਾਣੀ
ਥੋੜਾ ਥੋੜਾ ਵਧ ਰਿਹਾ ਰਾਤ ਦਾ ਹੀ ਕੱਲ ਦੇ।
ਪਾਣੀ ਤਾਂ ਹੁਣ ਕੱਢ ਰਹੇ ਆ ਇੱਕ ਪਚਾਸੀ ਤੇ ਕੱਢ ਰਹੇ।
ਵਾਹਿਗੁਰੂ। ਇਹਨਾਂ ਦੇ ਅਹ, ਹੈਗਾ ਲੱਖ ਰੁਪਇਆ ਇਹਨੂੰ ਨਾਨਕੇ ਨਾਲ ਲੱਖ ਰੁਪਇਆ। ਨਹੀਂ, ਉੱਥੇ ਮੁੰਡਾ ਜ਼ਿੰਮੇਵਾਰ ਮੁੰਡਾ।
ਬੋਰੇ ਲਾ ਕੇ ਘਰ ਦੇ ਮੋਹਰੇ ਉਹਨਾਂ ਨੇ ਪਾਣੀ ਰੋਕਿਆ ਤੇ ਬੋਰਿਆਂ ਨਾਲ ਕਿੰਨਾ ਕੁ ਚਿਰ ਰੁਕੂਗਾ? ਉਹ ਇਹਨਾਂ ਨੂੰ ਅਸੀਂ ਕਹਿੰਦੇ ਹਾਂ, ਪਿਆਰ ਦੇ ਨਾਲ ਇਹਨਾਂ ਦੇ ਬੱਚਿਆਂ ਦੇ ਜਿੱਥੋਂ ਹੈਗਾ ਉਹਨਾਂ ਨੂੰ, ਕਿਉਂਕਿ ਪਾਣੀ ਹੁਣ ਇੱਕ ਨੱਬੇ ਆ ਰਿਹਾ, ਉਹਦੇ ਨਾਲ ਪਾਣੀ ਜ਼ਰੂਰ ਵਧੂਗਾ। ਪਰ ਮੋਹਰੋਂ ਮੋਹਰੋਂ ਕੱਢ ਰਹੇ ਆ ਪਾਣੀ, ਪਰ ਫਿਰ ਵੀ ਪਾਣੀ
ਥੋੜਾ ਥੋੜਾ ਵਧ ਰਿਹਾ ਰਾਤ ਦਾ ਹੀ ਕੱਲ ਦੇ।
ਪਾਣੀ ਤਾਂ ਹੁਣ ਕੱਢ ਰਹੇ ਆ ਇੱਕ ਪਚਾਸੀ ਤੇ ਕੱਢ ਰਹੇ।
ਵਾਹਿਗੁਰੂ।